ਆਹੀ ਇੱਕ ਬਹੁਤ ਵੱਡੀ ਅਕਾਲੀ ਦਲ ਦੀ ਤਾਕਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ। ਸ਼੍ਰੋਮਣੀ ਅਕਾਲੀ ਦਲ ਕੱਲੀ ਪਾਰਟੀ ਹੈ ਜਿਹਨੂੰ ਦੁਨੀਆ ਵਿੱਚ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਕਿ ਅਕਾਲੀ ਦਲ ਦੀ ਵਰਕਰ ਤੇ ਲੀਡਰ ਆਪਣੇ ਕੌਮ ਖਾਤਰ, ਆਪਣੇ ਸੂਬੇ ਖਾਤਰ, ਗਰੀਬ ਖਾਤਰ, ਕਿਸਾਨ ਖਾਤਰ, ਵਪਾਰੀ ਖਾਤਰ ਜਾਨ ਵੀ ਕੁਰਬਾਨ ਕਰ ਸਕਦੇ ਹੈ। ਇਤਿਹਾਸ ਗਵਾਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ 15-15 ਸਾਲ, 16 ਸਾਲ, 10 ਸਾਲ, ਰਣੀਕੇ ਸਾਹਿਬ, ਤੁਹਾਡੀ ਕਿੰਨੇ ਸਾਲ ਹੋ ਗਈ ਜੇਲ੍ਹ? ਹੈਂ? ਹਾਂ, ਆਹ ਦੇਖੋ, ਸਾਰਿਆਂ ਦੇ ਜਿੰਨਾ ਮਰਜ਼ੀ ਪੁੱਛ ਲਓ, ਸਾਰੇ ਹੀ ਜੇਲ੍ਹ 'ਚ ਗਏ ਆ। ਆਹ ਪਾਰਟੀ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਇਸ ਪਾਰਟੀ ਦੀ ਅਗਵਾਈ ਪਿਛਲੇ ਕਈ ਦਿਹਾੜਿਆਂ ਤੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਰ ਰਹੇ ਸੀ। 103 ਸਾਲ ਪੁਰਾਣੀ ਪਾਰਟੀ ਹੈ, ਉਹਦੇ ਵਿੱਚੋਂ 70 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਕੰਮ ਕੀਤਾ। 70 ਸਾਲ। ਇੱਕਦਮ ਨਹੀਂ ਲੀਡਰ ਬਣੇ, ਉਹਨਾਂ ਨੇ ਮਿਹਨਤ ਕੀਤੀ, ਲੋਕਾਂ ਦਾ ਦਿਲ ਜਿੱਤਿਆ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ 'ਚ ਗਏ। ਪਿੰਡ ਬਾਦਲ ਦੇ ਸਰਪੰਚ ਸਭ ਤੋਂ ਪਹਿਲੇ ਬਣੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ, ਐਮਐਲਏ ਬਣੇ ਤੇ ਉਹਦੇ ਬਾਅਦ ਜਾ ਕੇ ਮੰਤਰੀ ਤੇ ਚੀਫ ਮਿਨਿਸਟਰ ਬਣੇ। ਲੀਡਰ ਇੱਕ ਦਿਨ 'ਚ ਨਹੀਂ ਬਣ ਸਕਦਾ। ਆਪਾਂ ਤਜਰਬਾ ਦੇਖ ਹੀ ਲਿਆ। ਇੱਕ ਦਿਨ ਤੁਸੀਂ ਭਗਵੰਤ ਮਾਨ ਨੂੰ ਬਣਾਤਾ ਲੀਡਰ, ਮੁੱਖ ਮੰਤਰੀ ਬਣਾਤਾ ਤੇ ਦੇਖੋ 5 ਸਾਲ ਖਰਾਬ ਕਰ ਲਏ ਆਪਾਂ। ਆਪਾਂ ਕੋਈ ਰਿਸ਼ਤਾ ਕਰਨ ਜਾਂਦੇ ਆਂ, ਪਿਛੋਕੜ ਦੇਖਦੇ ਆਂ। ਕੋਈ ਪਸ਼ੂ ਲੈਣ ਜਾਂਦੇ ਆਂ, ਉਹਦਾ ਵੀ ਦੇਖਦੇ ਆਂ, ਪੁਰਾਣਾ ਪਿਛੋਕੜ, ਉਹਦੇ ਮਾਂ ਕੀ ਸੀ, ਕਿੰਨਾ ਦੁੱਧ ਦਿੰਦੀ ਸੀ। ਇੱਥੇ ਬਗੈਰ ਪਿਛੋਕੜ ਦੇਖੇ, ਨਾਲੇ ਤੁਹਾਨੂੰ ਪਤਾ ਹੈ ਕਿ ਉਹ ਸ਼ਰਾਬੀ ਹੈ, ਉਹ ਡੱਕਾ ਨਹੀਂ ਤੋੜਦਾ, ਨਸ਼ੇ ਕਰਦਾ ਹੈ, ਤੇ ਫਿਰ ਵੀ ਆਪਾਂ ਉਹਨੂੰ ਮੁੱਖ ਮੰਤਰੀ ਬਣਾ ਦਿੱਤਾ। ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਪਿਛਲੀ ਵਾਰ ਮੈਂ ਤਾਂ ਹੈਰਾਨ ਆ ਆਪਣੇ ਪੰਜਾਬੀਆਂ ਤੇ, ਖਾਲਸਾ ਜੀ, ਆਪਣੀ ਪਾਰਟੀ ਨੂੰ ਛੱਡ ਕੇ ਆਪਾਂ ਇਹਨਾਂ ਦੇ ਮਗਰ ਲੱਗ ਗਏ। ਪਹਿਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਸਾਰੀਆਂ ਵੋਟਾਂ ਪਾ ਤੀਆਂ। ਅਸੀਂ ਬੜਾ ਕਿਹਾ, ਇਹ ਠੱਗ ਹੈ, ਇਹਨੇ ਕੁਝ ਨਹੀਂ ਕਰਨਾ, ਪਰ ਗੱਲਾਂ ਚ ਆ ਗਏ। ਉਹਦੇ ਬਾਅਦ ਕੰਧਾਂ ਤੇ ਲਿਖਤਾ ਕਿ ਝਾੜੂ ਨੂੰ ਵੋਟਾਂ ਪਾ ਦਿਓ, ਝਾੜੂ ਮਗਰ ਲੱਗ ਗਏ। 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਤੁਹਾਡੇ, 10 ਸਾਲ। 20 ਸਾਲਾਂ ਦਾ ਬੱਚਾ 30 ਸਾਲ ਦਾ ਹੋ ਗਿਆ, 50 ਸਾਲ ਵਾਲਾ 60 ਸਾਲ ਦਾ ਹੋ ਗਿਆ। ਤੇ ਜਿਹੜੇ ਕੰਮ ਕੀਤੇ ਸੀ 10 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਾਰਾ ਕੁਝ ਹੀ ਰੁਕ ਗਿਆ ਜਾਂ ਬੰਦ ਹੋ ਗਿਆ। ਮੈਂ ਤੁਹਾਨੂੰ ਪੁੱਛਣਾ ਚਾਹਣਾ।
Subscribe to One India channel and never miss an update.